ਫਗਵਾੜਾ ਦੇ ਪੱਤਰਕਾਰੀ ਦੇ ਖੇਤਰ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਮਹਾਨ ਪੱਤਰਕਾਰ ਮਨੋਹਰ ਲਾਲ ਕੌੜਾ, ਜਿਨ੍ਹਾਂ ਦਾ ਬੀਤੇ ਦਿਨ ਦੇਹਾਂਤ ਹੋ ਗਿਆ ਸੀ, ਉਹਨਾਂ ਦਾ ਅੰਤਿਮ ਸੰਸਕਾਰ ਬੰਗਾ ਰੋਡ ਸ਼ਮਸ਼ਾਨ ਘਾਟ ਵਿਖੇ ਪੂਰੇ ਰੀਤੀ ਰਿਵਾਜਾਂ ਮੁਤਾਬਕ ਕੀਤਾ ਗਿਆ। ਇਸ ਦੌਰਾਨ ਸ਼ਹਿਰ ਦੀਆਂ ਪ੍ਰਸਿੱਧ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਸਿਆਸੀ ਪਾਰਟੀਆਂ ਦੇ ਆਗੂਆਂ, ਪੱਤਰਕਾਰ ਭਾਈਚਾਰੇ ਦੇ ਆਗੂ, ਜਿਨ੍ਹਾਂ ਵਿੱਚ ਪੱਤਰਕਾਰ ਤਰਨਜੀਤ ਸਿੰਘ ਕਿੰਦੜਾ, ਬੰਟੀ ਵਾਲੀਆ, ਡਾਕਟਰ ਰਾਜਨ, ਵਿਪਨ ਬੇਦੀ, ਰਣਜੀਤ ਖੁਰਾਨਾ, ਮਲਕੀਆ ਸਿੰਘ ਰਘਬੋਤਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਪਹੁੰਚੇ, ਜਿਨ੍ਹਾਂ ਨੇ ਮਨੋਹਰ ਲਾਲ ਕੌੜਾ ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਇਗੀ ਦਿੰਦਿਆਂ ਪੱਤਰਕਾਰ ਅਸ਼ੋਕ ਕੌੜਾ ਅਤੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਿਆਂ ਪਰਿਵਾਰ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਦੱਸਿਆ। ਇਸ ਮੌਕੇ ਬੁਲਾਰਿਆਂ ਨੇ ਆਖਿਆ ਕਿ ਮਨੋਹਰ ਲਾਲ ਕੌੜਾ ਇੱਕ ਅਜਿਹੇ ਪੱਤਰਕਾਰ ਸਨ, ਜਿਨ੍ਹਾਂ ਨੇ ਬੇਖੌਫ ਹੋ ਕੇ ਸੱਚਾਈ ਦੇ ਰਾਹ ਤੇ ਚੱਲਦਿਆਂ ਆਪਣੀ ਕਲਮ ਚਲਾਈ ਸੀ। ਉਨ੍ਹਾਂ ਕਿਹਾ ਕਿ ਅਜਿਹੇ ਪੱਤਰਕਾਰ ਵਿਰਲੇ ਹੀ ਹੁੰਦੇ ਹਨ, ਜੋ ਕਿ ਦੇਸ਼ ਵਾਸੀਆਂ ਨੂੰ ਆਪਸੀ ਭਾਈਚਾਰੇ ਵਿੱਚ ਰਹਿਣ ਦਾ ਸੰਦੇਸ਼ ਵੀ ਦਿੰਦੇ ਸਨ।
ਬਹੁਤ ਹੀ ਸਤਿਕਾਰਤ ਸ਼ਖਸੀਅਤ ਸ਼੍ਰੀ ਮਨੋਹਰ ਲਾਲ ਕੌੜਾ ਜੀ, ਜੋ ਕਿ ਕਪੂਰਥਲਾ ਰਿਆਸਤ ਤੋਂ ਬਾਅਦ ਜਿਹੜਾ ਜ਼ਿਲ੍ਹਾ ਫਗਵਾੜੇ ਦੇ ਪੱਤਰਕਾਰਤਾ ਦੇ ਥੰਮ੍ਹ, ਅੱਜ ਇਸ ਫਾਨੀ ਸੰਸਾਰ ਅਲਵਿਦਾ ਕਹਿ ਗਏ ਨੇ। ਬਹੁਤ ਹੀ ਫਗਵਾੜੇ ਲਈ ਔਰ ਪਰਿਵਾਰ ਲਈ ਦੁਖਦਾਇਕ ਤਾਂ ਹੈ, ਪਰ ਇੱਕ ਜਿਹੜੀ ਸੰਸਥਾ ਸੀਗੀ ਪੱਤਰਕਾਰਤਾ ਦਾ, ਉਹਦਾ ਇੱਕ ਅੱਜ ਅੰਤ ਹੋ ਗਿਆ। ਔਰ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਇਹਨਾਂ ਨੇ ਆਪਣੀ ਕਲਮ ਦੇ ਨਾਲ ਆਪਣਾ ਲੋਹਾ ਮਨਵਾਇਆ, ਬਹੁਤ ਬੇਖੌਫ ਹੋ ਕੇ ਲਿਖਿਆ, ਅੱਜ ਉਹ ਇੱਕ ਕਲਮ ਇੱਕ ਸਦਾ ਲਈ ਸਾਡੇ ਤੋਂ ਅਲਵਿਦਾ ਕਹਿ ਗਈ ਹੈ। ਅਸੀਂ ਇਸ ਪਰਿਵਾਰ ਨਾਲ, ਕੌੜਾ ਪਰਿਵਾਰ ਨਾਲ, ਸ਼੍ਰੀ ਅਸ਼ੋਕ ਕੌੜਾ ਜੀ ਔਰ ਉਸ ਪਰਿਵਾਰ ਦੇ ਨਾਲ ਬਹੁਤ ਦਿਲੋਂ ਹਮਦਰਦੀ ਪ੍ਰਗਟਾਵਾ ਕਰਦੇ ਹਾਂ ਔਰ ਇਸ ਵਿਛੜੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਅਸੀਂ ਤਾਂ ਇਹੀ ਅੰਤ ਕਹਿ ਸਕਦੇ ਹਾਂ। ਸਾਡੇ ਸਾਰੇ ਭਾਈਚਾਰੇ ਵੱਲੋਂ, ਸ਼ਹਿਰ ਵਾਸੀਆਂ ਵੱਲੋਂ, ਵੱਖ-ਵੱਖ ਸੰਸਥਾਵਾਂ ਵੱਲੋਂ ਇਹਨਾਂ ਨੂੰ ਨਿੱਘੀ ਸ਼ਰਧਾਂਜਲੀ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਫਗਵਾੜੇ ਦੇ ਸਭ ਤੋਂ ਜ਼ਿਆਦਾ ਸੀਨੀਅਰ ਪੱਤਰਕਾਰ, ਜਿਹੜੇ ਕਿ ਮੈਂ ਕਹਿ ਸਕਦਾ ਕਿ ਫਸਟ ਜਨਰੇਸ਼ਨ ਪੱਤਰਕਾਰ ਸੀ, ਸ਼੍ਰੀ ਮਨੋਹਰ ਲਾਲ ਜੀ ਕੌੜਾ, ਜੋ ਚੁਰਾਨਵੇਂ ਸਾਲ ਦੀ ਭਰਪੂਰ ਉਮਰ ਭੋਗ ਕੇ ਕੱਲ੍ਹ ਅਕਾਲ ਚਲਾਣਾ ਕਰ ਗਏ ਹਨ। ਉਹਨਾਂ ਦੇ ਸੰਸਕਾਰ ਦੇ ਉੱਤੇ ਅੱਜ ਦੂਰੋਂ ਨੇੜਿਓਂ ਪੱਤਰਕਾਰ ਭਾਈਚਾਰਾ, ਸ਼ਹਿਰਦਾਰ, ਸਿਆਸੀ ਲੋਕ, ਧਾਰਮਿਕ ਲੋਕ, ਸਮਾਜਿਕ ਕਾਰਕੁਨ ਸੰਸਕਾਰ ਦੇ ਵਿੱਚ ਸ਼ਾਮਲ ਹੋ ਰਹੇ ਹਨ। ਮੈਂ ਖੁਦ ਪੰਤਾਲੀ ਸਾਲ ਤੋਂ ਪੱਤਰਕਾਰਤਾ ਦੇ ਵਿੱਚ ਹਾਂ, ਕਿਰੜਾ ਸਾਹਿਬ ਵੀ ਪੱਤਰਕਾਰਤਾ ਦੇ ਵਿੱਚ ਹਨ।
ਮੈਨੂੰ ਮਨੋਹਰ ਲਾਲ ਜੀ ਕੋਲੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਇੱਕ ਦੂਜੇ ਨਾਲ ਅਸੀਂ ਵਿਚਾਰ ਵਟਾਂਦਰਾ ਵੀ ਕਰਦੇ ਰਹਿੰਦੇ ਸੀ। ਗਿਆਨੀ ਜ਼ੈਲ ਸਿੰਘ ਹੋਣਾਂ ਦੇ ਬਹੁਤ ਨੇੜੇ ਸੀ। ਜਦੋਂ ਗਿਆਨੀ ਜ਼ੈਲ ਸਿੰਘ ਜੀ ਮੁੱਖ ਮੰਤਰੀ ਸੀ, ਬਾਅਦ 'ਚ ਕੇਂਦਰ ਦੇ ਵਿੱਚ ਗ੍ਰਹਿ ਮੰਤਰੀ ਬਣੇ, ਫਿਰ ਮੁਲਕ ਦੇ ਰਾਸ਼ਟਰਪਤੀ ਵੀ ਬਣੇ, ਉਦੋਂ ਤੱਕ ਵੀ ਉਹਨਾਂ ਦਾ ਸ਼੍ਰੀ ਮਨੋਹਰ ਲਾਲ ਕੌੜਾ ਹੋਰਾਂ ਦੇ ਨਾਲ ਸੰਪਰਕ ਰਿਹਾ। ਇਹਦੀ ਪ੍ਰਤੱਖ ਉਦਾਹਰਣ ਮੈਂ ਖੁਦ ਹਾਂ। ਇੰਨਾ ਉਹਨਾਂ ਨੂੰ ਚੇਤੇ ਸੀ ਫਗਵਾੜੇ ਦਾ ਤੇ ਸ਼੍ਰੀ ਮਨੋਹਰ ਲਾਲ ਕੌੜਾ ਜੀ ਦਾ ਨਾਮ ਕਿ ਇੱਕ ਵਾਰੀ ਮੈਂ ਦਿੱਲੀ ਸਰਦਾਰ ਬੂਟਾ ਸਿੰਘ ਦੇ ਕਿਸੇ ਸਮਾਗਮ ਵਿੱਚ ਗਿਆ, ਉੱਥੇ ਗਿਆਨੀ ਜ਼ੈਲ ਸਿੰਘ ਹੁਣੀ ਵੀ ਆਏ। ਮੈਂ ਸਤਿ ਸ੍ਰੀ ਅਕਾਲ ਕਹੀ, ਮੈਂ ਕਿਹਾ ਜੀ ਮੈਂ ਫਗਵਾੜੇ ਤੋਂ ਹਾਂ। ਉਹਨਾਂ ਨੇ ਪਹਿਲੀ ਗੱਲ ਜਿਹੜੀ ਕਹੀ ਬਈ ਸਾਡੇ ਮਿੱਤਰ ਮਨੋਹਰ ਲਾਲ ਕੌੜਾ ਦਾ ਕੀ ਹਾਲ ਹੈ? ਮੈਂ ਕਿਹਾ ਜੀ ਠੀਕ ਠਾਕ ਆ। ਹੋਰ ਗੱਲਾਂ ਵੀ ਕੀਤੀਆਂ ਉਹਨਾਂ ਨੇ। ਬਹੁਤ ਹੀ ਦਬੰਗ ਤੇ ਦਲੇਰ ਪੱਤਰਕਾਰ ਸੀ। ਅਸ਼ੋਕ ਦੇ ਤਾਇਆ ਜੀ ਵੀ ਸਾਥੀ ਸਾਹਿਬ, ਉਹ ਵੀ ਪੱਤਰਕਾਰ ਹੁੰਦੇ ਸੀ। ਸੁਭਾਸ਼ ਨਗਰ ਰਹਿੰਦੇ ਹੁੰਦੇ ਸੀ ਉਦੋਂ, ਉਹ ਵੀ ਪੱਤਰਕਾਰ ਹੁੰਦੇ ਸੀ। ਸੋ ਇਹ ਪਹਿਲੀ ਜਨਰੇਸ਼ਨ, ਪਹਿਲੀ ਪੀੜ੍ਹੀ ਦੇ ਪੱਤਰਕਾਰ ਹੈ। ਅਸੀਂ ਦੂਸਰੀ ਪੀੜ੍ਹੀ ਦੇ ਪੱਤਰਕਾਰ ਹੈ। ਮੈਂ, ਅਸ਼ੋਕ, ਹੋਰ ਜਿਹੜੇ ਚਾਵਲਾ ਸਾਹਿਬ ਹੋ ਗਏ, ਇਹ ਪਹਿਲੀ ਜਨਰੇਸ਼ਨ ਦੇ ਪੱਤਰਕਾਰ ਹੈ। ਮੇਰੇ ਅਨੁਸਾਰ ਇਹਨਾਂ ਦੇ ਜਾਣ ਦੇ ਨਾਲ ਇੱਕ ਯੁੱਗ ਦਾ ਅੰਤ ਹੋਇਆ। ਮੈਂ ਪ੍ਰੈਸ ਕਲੱਬ ਫਗਵਾੜਾ ਵੱਲੋਂ, ਜਰਨਲਿਸਟ ਕਲੱਬ ਫਗਵਾੜਾ ਵੱਲੋਂ, ਸਾਰੀਆਂ ਜਿੰਨੀਆਂ ਵੀ ਪੱਤਰਕਾਰਾਂ ਦੀਆਂ ਐਸੋਸੀਏਸ਼ਨ ਆ, ਉਹਨਾਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾਂਜਲੀ ਦਿੰਦਾ।